ਸੁਰਿੰਦਰ ਕੌਰ ਦਾ ਐਕਟ ਕੀਤਾ ਸੀ ਮੈਂ, ਪੰਜਾਬ ਦੀ ਲੋਕ ਗਾਇਕਾ। ਉਹਨਾਂ ਦੀ ਥੋੜ੍ਹੀ ਬਹੁਤ ਜੀਵਨੀ, ਉਹਨਾਂ ਦੇ ਗਾਣੇ, ਉਹਨਾਂ ਦਾ ਬਹੁਤ ਕੁਛ ਸੀਗਾ ਕਿ ਉਹਦਾ ਇੱਕ ਸੋਲੋ ਐਕਟ ਬਣਿਆ ਸੀਗਾ। ਮੈਂ ਉਹ 'ਚ ਖੁਦ ਗਾਇਆ ਵੀ ਸੀ ਅਤੇ ਐਕਟ ਵੀ ਕੀਤਾ ਸੀ। ਵੱਧ ਤੋਂ ਵੱਧ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ ਆ। ਕਈ ਡਰਦੀਆਂ ਰਹਿੰਦੀਆਂ ਕਿ ਪਤਾ ਨਹੀਂ ਅਸੀਂ ਅੱਗੇ ਜਾਵਾਂਗੇ ਤਾਂ ਕੀ ਹੋਊਗਾ, ਲੋਕ ਗੱਲਾਂ ਕਰਨਗੇ। ਲੋਕ ਗੱਲਾਂ ਕਰਦੇ ਨੇ ਕਿਉਂਕਿ ਲੋਕ ਗੱਲਾਂ ਕਰਨ ਲਈ ਹੀ ਬਣੇ ਨੇ, ਪਰ ਸਾਨੂੰ ਕੁਛ ਕਰਨਾ ਪੈਣਾ ਹੈ।
ਤੇ ਜਦੋਂ ਸਰਕਾਰੀ ਸਕੂਲਾਂ ਦੇ ਬੱਚੇ ਨੈਸ਼ਨਲ ਪੱਧਰ ਤੇ ਜਾ ਕੇ ਅਚੀਵਮੈਂਟ ਕਰਦੇ ਆ, ਤੇ ਆਪਣੇ ਆਪ 'ਚ ਹੀ ਕਈ ਗੱਲਾਂ ਦਾ ਜਵਾਬ ਹੈ। ਸੋ ਮਾਣ ਤਾਂ ਮਹਿਸੂਸ ਹੋਏਗਾ ਹੀ।
ਸਟੈਪਸ ਕਲੀਅਰ ਕਰਨ ਤੋਂ ਬਾਅਦ ਡਿਸਟ੍ਰਿਕਟ, ਜ਼ੋਨਲ, ਸਟੇਟ, ਫਿਰ ਆਪਣੇ ਸਟੇਟ ਨੂੰ, ਪੰਜਾਬ ਨੂੰ ਰਿਪਰੈਜ਼ੈਂਟ ਕਰਨਾ, ਸਾਡੇ ਆਪਣੇ ਸਕੂਲ ਦਾ, ਸਰਕਾਰੀ ਸਕੂਲ ਦਾ ਬੱਚਾ ਹੋਵੇ ਤੇ ਪੰਜਾਬ ਸਟੇਟ ਨੂੰ ਜਾ ਕੇ ਨੈਸ਼ਨਲ ਪੱਧਰ ਤੇ ਰਿਪਰੈਜ਼ੈਂਟ ਕਰੇ, ਤਾਂ ਇਹ ਤੋਂ ਵੱਡੀ ਗੱਲ ਹੋ ਨਹੀਂ ਸਕਦੀ ਕੁਝ।
ਜਿਹੜਾ ਕਲਾਸੀਕਲ ਡਾਂਸ ਆ, ਉਹ ਮੇਨਲੀ ਜਿਹੜਾ ਬੋਇਜ਼ ਤੋਂ ਹੀ ਡਿਵੈਲਪ ਹੋਇਆ ਹੈ, ਜਿੱਦਾਂ ਭਗਵਾਨ ਨਟਰਾਜ ਮੇਨਲੀ ਉੱਥੋਂ ਹੀ ਡਿਵੈਲਪ ਹੋਇਆ ਹੈ। ਇਸ ਕਰਕੇ ਮੈਂ ਚੁਣਿਆ ਕਿ ਮੈਨੂੰ ਬਚਪਨ ਤੋਂ ਹੀ ਵਧੀਆ ਲੱਗਦਾ ਸੀ ਕਲਾਸੀਕਲ ਡਾਂਸ।
ਮਾਂ-ਬਾਪ ਦਾ ਜਿਗਰਾ ਤੇ ਮਾਂ-ਬਾਪ ਦੇ ਜਿਗਰੇ ਨੂੰ ਵਧਾਉਣ ਵਾਲਾ ਜੇ ਕੋਈ ਔਲਾਦ ਚੰਗੀ ਨਿਕਲ ਆਵੇ ਤੇ ਮਾਂ-ਬਾਪ ਦਾ ਜਿਗਰਾ ਵੀ ਵੱਧਦਾ ਤੇ ਉਹਦੀ ਛਾਤੀ ਵੀ ਚੌੜੀ ਹੁੰਦੀ ਹੈ। ਕਹਿੰਦੇ ਨੇ ਕਿ ਧੀਆਂ ਜਿਹੜੀਆਂ ਨੇ ਦੁੱਖ ਵੰਡਾਉਂਦੀਆਂ ਨੇ। ਵਾਕਈ ਹੀ ਇਹ ਗੱਲ ਸੱਚ ਹੁੰਦੀ ਹੈ ਕਿ ਧੀਆਂ ਦੁੱਖ ਵੰਡਾਉਂਦੀਆਂ ਹਨ ਤੇ ਇੱਕ ਕਹਾਵਤ ਹੈ ਕਿ ਪੁੱਤ ਜਿਹੜੇ ਜ਼ਮੀਨਾਂ ਵੰਡਾਉਂਦੇ ਹਨ, ਪਰ ਹਰ ਪੁੱਤ ਜ਼ਮੀਨਾਂ ਨਹੀਂ ਵੰਡਾਉਂਦਾ। ਹਰ ਪੁੱਤ, ਹਰ ਧੀ ਆਪਣੇ ਮਾਂ-ਬਾਪ ਦਾ ਸਿਰ ਉੱਚਾ ਕਰਨ ਲਈ ਜੀ ਜਾਨ ਤੋੜ ਮਿਹਨਤ ਕਰਦੇ ਹਨ। ਤੇ ਉਸੇ ਤਰ੍ਹਾਂ ਸਾਡੇ ਜਿਹੜੇ ਗੁਰੂ ਨੇ, ਯਾਨੀ ਟੀਚਰ ਨੇ, ਉਹ ਵੀ ਆਪਣੇ ਵਿਦਿਆਰਥੀਆਂ ਦੀ ਦੇਖਭਾਲ ਕਰਦੇ ਹਨ, ਮਾਂ-ਬਾਪ ਵਾਂਗ ਬਣ ਕੇ ਉਹਨਾਂ ਨੂੰ ਹਰ ਇੱਕ ਚੰਗੀ ਚੀਜ਼ ਸਿਖਾਉਂਦੇ ਹਨ ਤਾਂ ਕਿ ਉਹ ਸਮਾਜ ਦੇ ਵਿੱਚ ਜਾ ਕੇ ਵਿਚਰਨ ਤੇ ਚੰਗਾ ਸਮਾਜ ਬਣਾ ਸਕਣ। ਇਸੇ ਤਰ੍ਹਾਂ ਦਾ ਇੱਕ ਸਾਡੀ ਧੀ ਹੈ ਹਲਕਾ ਮਜੀਠਾ ਦੇ ਪਿੰਡ ਸ਼ਾਮ ਨਗਰ ਦੀ ਤੇ ਸਰਕਾਰੀ ਸਕੂਲ ਮਜੀਠਾ ਦੀ ਵਿਦਿਆਰਥਣ ਹੈ, ਜਿਹਨੇ ਸਿਰਫ ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ, ਆਪਣੇ ਸਕੂਲ ਦਾ, ਆਪਣੇ ਜ਼ਿਲ੍ਹੇ ਦਾ ਨਾਮ ਨਹੀਂ ਰੋਸ਼ਨ ਕੀਤਾ, ਉਸਨੇ ਸਾਰੇ ਹਿੰਦੁਸਤਾਨ ਦੇ ਵਿੱਚ ਤੀਜੀ ਪੋਜੀਸ਼ਨ ਕਲਾ ਉਤਸਵ ਦੇ ਵਿੱਚ ਨਾਟਸ਼ਾਲਾ ਦੇ ਵਿੱਚ ਲੈ ਕੇ ਅੱਜ ਸਾਡਾ ਵੀ ਜਿਗਰਾ, ਸਾਡਾ ਵੀ ਜਿਹੜਾ ਛਾਤੀ ਆ ਚੌੜੀ ਕਰ ਦਿੱਤੀ ਆ। ਸਾਡਾ ਵੀ ਅੱਜ ਉਸ ਨੂੰ ਮਿਲਣ ਵਾਸਤੇ ਸਾਡਾ ਵੀ ਬੜਾ ਉਤਸ਼ਾਹ ਆ। ਸਭ ਤੋਂ ਪਹਿਲਾਂ ਆਪਾਂ ਉਸ ਧੀ ਨੂੰ PTC news ਵੱਲੋਂ ਮੁਬਾਰਕਬਾਦ ਦਿੰਦੇ ਹਾਂ ਜਿਹਨੇ ਪੰਜਾਬ ਦਾ ਨਾਂ ਉੱਚਾ ਕੀਤਾ ਸਾਰੇ ਦੇਸ਼ ਦੇ ਵਿੱਚ। ਉਸ ਨਾਲ ਮਿਲਣ ਜਾ ਰਹੇ ਹਾਂ ਅੱਜ, ਤੁਹਾਨੂੰ ਮਿਲਾਨੇ ਉਸ ਹੋਣਹਾਰ ਧੀ ਨੂੰ। ਕੀ ਨਾਮ ਹੈ ਤੁਹਾਡਾ?
ਸਰ, ਰਮਨਦੀਪ ਕੌਰ।
ਰਮਨਦੀਪ ਜੀ, ਸਭ ਤੋਂ ਪਹਿਲਾਂ ਤੇ PTC news ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ Thanks ਵੀ ਆ ਜਿਹੜਾ ਤੁਸੀਂ ਅੱਜ ਪੰਜਾਬ ਦਾ ਨਾਂ ਰੋਸ਼ਨ ਕੀਤਾ।
ਧੰਨਵਾਦ ਸਰ। Thank you sir.
ਕਿਸ ਤਰ੍ਹਾਂ ਰੋਸ਼ਨ ਕੀਤਾ, ਕਿੱਥੇ ਰੋਸ਼ਨ ਕੀਤਾ, ਤੁਹਾਨੂੰ ਦੱਸੋ।
ਮੈਂ ਦਿੱਲੀ ਗਈ ਸੀ ਨੈਸ਼ਨਲੀ, ਉੱਥੇ ਮੇਰਾ ਗਾਂਧੀ ਸਮ੍ਰਿਤੀ 'ਚ ਮੇਰਾ ਸੋਲੋ ਐਕਟ ਸੀਗਾ, ਉੱਥੇ ਮੈਂ ਸੋਲੋ ਐਕਟ ਕਰਕੇ ਆਈ ਸੀ।
ਕਿਸ ਚੀਜ਼ ਦਾ ਸੋਲੋ ਐਕਟ ਸੀ? ਕੀ ਉੱਥੇ ਕੀਤਾ?
ਸੁਰਿੰਦਰ ਕੌਰ ਦਾ ਐਕਟ ਕੀਤਾ ਸੀ ਮੈਂ, ਪੰਜਾਬ ਦੀ ਲੋਕ ਗਾਇਕਾ।
ਕੌਣ ਨੇ ਸੁਰਿੰਦਰ ਕੌਰ? ਅੱਛਾ, ਕੀ ਕੀਤਾ ਉੱਥੇ ਜਾ ਕੇ ਸੁਰਿੰਦਰ, ਕਿਸ ਤਰ੍ਹਾਂ, ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋ ਥੋੜ੍ਹਾ।
ਉਹਨਾਂ ਦੀ ਥੋੜ੍ਹੀ ਬਹੁਤ ਜੀਵਨੀ, ਉਹਨਾਂ ਦੇ ਗਾਣੇ, ਉਹਨਾਂ ਦਾ ਬਹੁਤ ਕੁਛ ਸੀਗਾ ਕਿ ਉਹਦਾ ਇੱਕ ਸੋਲੋ ਐਕਟ ਬਣਿਆ ਸੀਗਾ, ਮੈਂ ਉਹ 'ਚ ਖੁਦ ਗਾਇਆ ਵੀ ਸੀ ਅਤੇ ਐਕਟ ਵੀ ਕੀਤਾ ਸੀ।
ਡਰੇ ਨਹੀਂ?
ਥੋੜ੍ਹਾ ਜਿਹਾ ਹੁੰਦਾ ਹੈ ਪਰਫੋਰਮੈਂਸ ਤੋਂ ਪਹਿਲਾਂ, ਪਰ ਜਦੋਂ ਸਟੇਜ 'ਤੇ ਚੜ੍ਹ ਜਾਈਦਾ ਫਿਰ ਨਹੀਂ ਡਰ ਲੱਗਦਾ।
ਸੁਰਿੰਦਰ ਕੌਰ ਜੀ ਦਾ ਹੀ ਕੋਈ ਐਕਟ ਕੀ ਕੀਤਾ? ਹੋਰ ਵੀ ਬਹੁਤ ਸੀ, ਉਹਨਾਂ ਦਾ ਕਿਉਂ ਨਹੀਂ ਕੀਤਾ?
ਮਤਲਬ ਕਦੀ ਕਦੀ ਅੰਦਰੋਂ ਫੀਲ ਆ ਜਾਂਦਾ ਹੈ ਨਾ, ਜਦੋਂ ਸਰ ਹੁਣੀ ਸਾਰੇ ਪੁੱਛਦੇ ਆ, ਸਰ ਨੇ ਮੈਨੂੰ ਕਿਹਾ ਕਿ ਕੀ ਕਰਨਾ, ਆਹ ਠੀਕ ਆ, ਆਹ ਠੀਕ ਆ, ਫਿਰ ਜੋ ਸਰ ਕਹਿ ਦਿੰਦੇ ਆ ਫਿਰ ਆਪਾਂ ਕਰ ਲੈਂਦੇ, ਕਿਉਂਕਿ ਸਰ ਹੀ ਨੇ ਜੋ ਕਰਾਉਂਦੇ ਨੇ, ਬਸ ਜੋ ਉਹਨਾਂ ਨੇ ਕਹਿ ਤਾ ਉਹੀ ਕਰਨਾ ਹੈ।
ਕਿੰਨੇ ਬੱਚੇ ਸੀ?
ਉੱਥੇ ਟੋਟਲ ਹੈਗੇ ਸੀ ਮੇਰੇ ਕੰਪੀਟੀਸ਼ਨ 'ਚ 36 ਕੁੜੀਆਂ ਸੀਗੀਆਂ।
36 ਕੁੜੀਆਂ।
ਲੋ ਕੁੜੀਆਂ ਹੀ ਕੁੜੀਆਂ ਸੀ?
ਹਾਂਜੀ, ਕੁੜੀਆਂ ਦਾ ਕੁੜੀਆਂ ਨਾਲ, ਮੁੰਡਿਆਂ ਦਾ ਮੁੰਡਿਆਂ ਨਾਲ ਕੰਪੀਟੀਸ਼ਨ ਸੀ। ਹਾਂਜੀ।
ਅੱਛਾ, ਤੇ ਤੁਸੀਂ ਕਿਹੜੀ ਪੋਜੀਸ਼ਨ ਤੇ ਆਏ?
ਮੈਂ ਥਰਡ।
ਤੇ ਜਦੋਂ ਥਰਡ ਪੋਜੀਸ਼ਨ ਤੇ ਆਏ ਤੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ? ਤੁਹਾਡੇ ਟੀਚਰ ਵੀ ਨਾਲ ਗਏ ਹੋਣਗੇ, ਕੀ ਤੁਹਾਨੂੰ ਲੱਗਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗਾ ਕਿ ਮੈਂ ਖਾਲੀ ਹੱਥ ਨਹੀਂ ਮੁੜ ਰਹੀ, ਮੈਂ ਕੁਛ ਨਾ ਕੁਛ ਲੈ ਕੇ ਜਾ ਰਹੀ ਹਾਂ।
ਅੱਜ ਆਪਣੇ ਨਾਲ ਦੀਆਂ ਕਲਾਸ ਫੈਲੋਆਂ ਨੂੰ ਕਿਸ ਤਰ੍ਹਾਂ ਕੀ ਸੁਨੇਹਾ ਦੇਵੋਗੇ?
ਮੈਂ ਇਹੀ ਕਹੂੰਗੀ ਕਿ ਵੱਧ ਤੋਂ ਵੱਧ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ ਆ। ਕਈ ਡਰਦੀਆਂ ਰਹਿੰਦੀਆਂ ਕਿ ਪਤਾ ਨਹੀਂ ਅਸੀਂ ਅੱਗੇ ਜਾਵਾਂਗੇ ਤਾਂ ਕੀ ਹੋਊਗਾ, ਲੋਕ ਗੱਲਾਂ ਕਰਨਗੇ। ਲੋਕ ਗੱਲਾਂ ਕਰਦੇ ਨੇ ਕਿਉਂਕਿ ਲੋਕ ਗੱਲਾਂ ਕਰਨ ਲਈ ਹੀ ਬਣੇ ਨੇ, ਪਰ ਸਾਨੂੰ ਕੁਛ ਕਰਨਾ ਪੈਣਾ ਆ, ਕਰਨਾ ਹੀ ਚਾਹੀਦਾ ਆ।
ਬਿਲਕੁਲ ਜੀ, ਲੋਕ ਗੱਲਾਂ ਕਰਨ ਨੂੰ ਹੀ ਬਣੇ ਹਨ ਤੇ ਬੱਚੀ ਨੇ ਬਹੁਤ ਵਧੀਆ ਜਵਾਬ ਦਿੱਤਾ ਕਿ ਲੋਕ ਗੱਲਾਂ ਕਰਨ ਨੂੰ ਬਣੇ ਹਨ, ਲੋਕ ਗੱਲਾਂ ਕਰਦੇ ਰਹਿਣਗੇ। ਉਹਨਾਂ ਨੂੰ ਉਹਨਾਂ ਦੀ ਗੱਲਾਂ ਨੂੰ ਅਣਸੁਣਿਆ ਕਰਦੇ ਹੋਏ ਆਪਣੀ ਮਿਹਨਤ ਕਰੋ, ਜੇ ਤੁਸੀਂ ਚੰਗੇ ਹੋ ਤੇ ਜੱਗ ਚੰਗਾ ਹੈ। ਇਸੇ ਤਰ੍ਹਾਂ ਸਾਡਾ ਇੱਕ ਬੱਚਾ ਹੋਰ ਹੈ ਜਿਹੜਾ ਕਹਿੰਦੇ ਨੇ ਕਿ ਕੱਥਕ ਸਿਰਫ ਲੜਕੀਆਂ ਦਾ ਹੀ ਇੱਕ ਡਾਂਸ ਆ ਜਾਂ ਉਹ ਕਲਾਸੀਕਲ ਡਾਂਸ ਆ। ਅੱਜ ਉਸ ਬੱਚੇ ਨੇ ਵੀ ਇਸੇ ਹੀ ਨੈਸ਼ਨਲ ਦੇ ਵਿੱਚ ਉੱਥੇ ਜਾ ਕੇ ਉਹਨੇ ਪਰਫਾਰਮ ਕੀਤਾ। ਉਹਨਾਂ ਨਾਲ ਵੀ ਗੱਲ ਕਰਨ ਦੇ ਆਪਾਂ। ਕੀ ਨਾਮ ਹੈ? ਗੁਰਪ੍ਰੀਤ ਜੀ, ਡਾਂਸ ਕਿਹੜਾ ਡਾਂਸ ਉੱਥੇ ਕਰਨ ਗਏ ਸੀ?
ਜੀ, ਮੈਂ ਕਲਾਸੀਕਲ ਕੱਥਕ।
ਤੇ ਫਿਰ ਲੜਕੀਆਂ ਦਾ ਡਾਂਸ ਹੈ ਤੇ ਤੁਸੀਂ ਲੜਕੇ ਜੇ, ਕਿ ਲੜਕਿਆਂ ਨੇ ਕਿਹਾ ਨਹੀਂ ਕਿ ਕੀ ਤੂੰ ਡਾਂਸ ਕਰਦੀ?
ਜੀ ਨਹੀਂ ਸਰ, ਜਿਹੜਾ ਕਲਾਸੀਕਲ ਡਾਂਸ ਆ ਉਹ ਮੇਨਲੀ ਜਿਹੜਾ ਬੋਇਜ਼ ਤੋਂ ਹੀ ਡਿਵੈਲਪ ਹੋਇਆ ਹੈ, ਜਿੱਦਾਂ ਭਗਵਾਨ ਨਟਰਾਜ ਮੇਨਲੀ ਉੱਥੋਂ ਹੀ ਡਿਵੈਲਪ ਹੋਇਆ ਹੈ।
ਹਾਂ,
ਇਸ ਕਰਕੇ ਮੈਂ ਚੁਣਿਆ ਕਿ ਮੈਨੂੰ ਬਚਪਨ ਤੋਂ ਹੀ ਵਧੀਆ ਲੱਗਦਾ ਸੀ ਕਲਾਸੀਕਲ ਡਾਂਸ।
ਤੇ ਕਿੰਨੇ ਬੱਚੇ ਸੀ ਤੁਹਾਡੇ ਕੰਪੀਟੀਟਰ?
ਕਲਾਸੀਕਲ ਮੇਰੀ 28, 28।
ਤੇ ਕਿਸ ਤਰ੍ਹਾਂ ਆਪਣੀ ਪੋਜੀਸ਼ਨ ਕਿਵੇਂ ਲੈ ਕੇ ਚੱਲੇ ਸੀ? ਕਿ ਡਰ ਨਹੀਂ ਲੱਗਾ ਤੁਹਾਨੂੰ ਕੋਈ, ਯਾਰ ਮੇਰੇ ਕੋਲ ਗਲਤੀ ਹੋਏਗੀ ਤੇ ਆਪਾਂ ਕੁਛ?
ਜੀ, ਨਰਵਸਨੈਸ ਤਾਂ ਪਹਿਲਾਂ ਹੁੰਦੀ ਆ ਅਤੇ ਮੈਂ ਸੋਚਿਆ ਕਿ ਚਲੋ ਜੇ ਨਹੀਂ ਵੀ ਆਵਾਂਗੇ ਤਾਂ ਕੁਛ ਨਾ ਕੁਛ ਸਿੱਖ ਕੇ ਤਾਂ ਜਾਵਾਂਗੇ। ਕੋਈ ਨਹੀਂ, ਅਗਲੀ ਵਾਰ ਕੋਈ ਨਹੀਂ, ਕੋਸ਼ਿਸ਼ ਹੋਰ ਕਰਾਂਗੇ ਅਤੇ ਆਊਗੀ ਸਾਡੀ ਪੋਜੀਸ਼ਨ ਵੀ।
ਜੀ ਬਿਲਕੁਲ ਜੀ, ਪੋਜੀਸ਼ਨ ਆਏਗੀ। ਬੱਚੇ ਦੇ ਮਨ ਦੇ ਵਿੱਚ ਇੱਕ ਤਰ੍ਹਾਂ ਦਾ ਜਿਗਰਾ ਹੈ ਕਿ ਮੈਂ ਅਗਲੀ ਵਾਰੀ ਜ਼ਰੂਰ ਪੋਜੀਸ਼ਨ ਲੈ ਕੇ ਆਣੀ, ਚਾਹੇ ਕੁਝ ਵੀ ਹੋ ਜਾਏ। ਆਪਾਂ ਵੀ ਦੁਆ ਕਰਾਂਗੇ ਕਿ ਜਿਹੜਾ ਬੱਚਾ ਜ਼ਰੂਰ ਅਗਲੀ ਪੋਜੀਸ਼ਨ ਲੈ ਕੇ ਆਵੇ, ਜਿੱਥੇ ਜਾਵੇ ਆਪਣਾ ਨਾਂ ਰੋਸ਼ਨ ਕਰੇ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੇ। ਸਾਡੇ ਨਾਲ ਇਸੇ ਸਕੂਲ ਦੇ ਪ੍ਰਿੰਸੀਪਲ ਨੇ, ਜਿਹੜੇ ਗੁਰੂ ਵੀ ਕਹਾਉਂਦੇ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਕਿੰਨਾ ਕੀ ਉਹਨਾਂ ਦੀ ਛਾਤੀ ਚੌੜੀ ਹੋਈ ਹੈ। ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਮੋਨਾ ਕੌਰ, ਮੈਂ principal Government Senior Secondary School Majitha.
Ma'am, ਅੱਜ ਬੱਚੇ ਦੋ ਤੁਹਾਡੇ ਗਏ ਸੀ, ਨੈਸ਼ਨਲ ਖੇਡ ਕੇ ਆਏ, ਇੱਕ ਪੋਜੀਸ਼ਨ ਲੈ ਕੇ ਆਈ, ਇੱਕ ਵਿਚਾਰਾ ਇੱਕ ਕਿਸੇ ਕਾਰਨ ਰਹਿ ਗਿਆ ਹੋਵੇਗਾ। ਚਲੋ ਉਹਨੂੰ ਆਪਾਂ ਰਹਿਣਾ ਨਹੀਂ ਸਮਝਦੇ, ਕਈ ਹਾਰ ਜਿੱਤ ਤੇ ਹੁੰਦੀ ਰਹਿੰਦੀ ਹੈ। ਅੱਜ ਕਿਸ ਤਰ੍ਹਾਂ ਮਹਿਸੂਸ ਹੋਇਆ?
ਦੇਖੋ ਜੀ, ਇੱਕ ਗੱਲ ਜੋ ਗੁਰੂ ਹੁੰਦਾ ਹੈ, ਉਹਦੇ ਬੱਚੇ ਅਗਰ ਕੋਈ ਵੀ ਮੁਕਾਮ ਹਾਸਲ ਕਰਕੇ ਆਉਂਦੇ ਆ, ਕਿਸੇ ਪੋਜੀਸ਼ਨ ਤੇ ਪਹੁੰਚਦੇ ਆ, ਤੇ ਉਹ ਤਾਂ ਉਹਨਾਂ ਨੂੰ ਸ਼ਬਦਾਂ 'ਚ ਬਿਆਨ ਕਰ ਹੀ ਨਹੀਂ ਸਕਦਾ ਆਪਣੀ ਖੁਸ਼ੀ ਨੂੰ। ਇਹ ਜੋ ਬੱਚੇ ਇੱਕ ਵਾਰ ਨੈਸ਼ਨਲ ਚਲੇ ਗਏ, ਦੇਖੋ ਇੰਨੇ ਸਟੈਪਸ ਕਲੀਅਰ ਕਰਨ ਤੋਂ ਬਾਅਦ ਡਿਸਟ੍ਰਿਕਟ, ਜ਼ੋਨਲ, ਸਟੇਟ, ਫਿਰ ਆਪਣੇ ਸਟੇਟ ਨੂੰ, ਪੰਜਾਬ ਨੂੰ ਰਿਪਰੈਜ਼ੈਂਟ ਕਰਨਾ, ਸਾਡੇ ਆਪਣੇ ਸਕੂਲ ਦਾ, ਸਰਕਾਰੀ ਸਕੂਲ ਦਾ ਬੱਚਾ ਹੋਵੇ ਤੇ ਪੰਜਾਬ ਸਟੇਟ ਨੂੰ ਜਾ ਕੇ ਨੈਸ਼ਨਲ ਪੱਧਰ ਤੇ ਰਿਪਰੈਜ਼ੈਂਟ ਕਰੇ, ਤਾਂ ਇਹ ਤੋਂ ਵੱਡੀ ਗੱਲ ਹੋ ਨਹੀਂ ਸਕਦੀ ਕੁਝ। ਉਹ 'ਚੋਂ ਬੱਚੇ ਦੋਨੋਂ ਜਾ ਕੇ ਆਏ ਨੇ, ਪਰਫਾਰਮੈਂਸ ਦੋਨਾਂ ਦੀ ਬਹੁਤ ਵਧੀਆ ਸੀ, ਪਰ ਲੇਕਿਨ ਜੋ ਵੀ ਰੂਲ ਦੇ ਅਕੋਰਡਿੰਗਲੀ ਹੁੰਦਾ ਹੈਗਾ, ਫਸਟ ਤਿੰਨ ਪੋਜੀਸ਼ਨਸ ਕੱਢਣੀਆਂ, ਉਹ 'ਚੋਂ ਸਾਡੀ ਇਸ ਬੱਚੀ ਨੇ ਜਿਹੜਾ ਹੈਗਾ ਤੀਜੀ ਪੋਜੀਸ਼ਨ ਹਾਸਲ ਕੀਤੀ ਹੈਗੀ ਆ, ਤਾਂ ਉਹਦੇ ਲਈ ਸਾਡੇ ਲਈ ਤਾਂ ਹੁਣ ਖੁਸ਼ੀਆਂ ਦਾ ਕੋਈ, ਸਕੂਲ ਦੇ ਲਈ ਮਾਣ ਵਾਲੀ ਗੱਲ, ਮੈਂ ਕਹਿੰਦੀ ਹਾਂ ਮਜੀਠੇ ਏਰੀਆ ਦੇ ਲਈ ਮਾਣ ਵਾਲੀ ਗੱਲ, ਅੰਮ੍ਰਿਤਸਰ ਡਿਸਟ੍ਰਿਕਟ ਦੇ ਲਈ, ਜੋ ਕਿ ਬੱਚਿਆਂ ਨੇ ਉੱਥੇ ਜਾ ਕੇ ਆਪਣਾ ਨਾਮ ਬਣਾਇਆ।
ਨਾਮ ਬਣਾਇਆ, ਮਾਣ ਦਿੱਤਾ ਤੁਹਾਡੇ ਸਕੂਲ ਨੂੰ, ਮਜੀਠੇ ਹਲਕੇ ਨੂੰ, ਆਪਣੇ ਪਿੰਡ ਨੂੰ।
ਹਾਂਜੀ।
ਬਾਕੀ ਬੱਚੀਆਂ ਵੀ ਇੱਥੇ ਪੜ੍ਹੀਆਂ ਨੇ ਉਹਦੀ ਕਲਾਸ ਦੀਆਂ, ਹੋਰ ਸਕੂਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਚੀਜ਼ਾਂ ਕਿ ਵੀ ਅਗਰ ਅਸੀਂ ਕਿਤੇ ਵੀ ਕੋਈ ਵੀ ਜਿੱਤ ਹਾਸਲ ਕਰਦੇ ਹਾਂ ਤੇ ਬਾਕੀ ਬੱਚਿਆਂ ਨੂੰ ਉਹਦੇ ਲਈ ਇਨਸਪੀਰੇਸ਼ਨ ਜ਼ਰੂਰ ਮਿਲਦੀ ਹੈ। ਅੱਜ ਅਗਰ ਸਟੇਜ ਤੇ ਖੜੇ ਕਰਕੇ ਕੁਝ ਬੱਚੇ ਆਨਰ ਕਰਦੇ ਆ, ਉਹਨਾਂ ਨੂੰ ਮੈਡਲਸ ਮਿਲ ਰਹੇ ਆ, ਟਰੋਫੀਜ਼ ਮਿਲ ਰਹੀਆਂ, ਉਹਨਾਂ ਦੇ ਲਈ ਪ੍ਰੇਜ਼ ਦੇ ਲਈ ਗੱਲ ਹੁੰਦੀ ਹੈ ਜਦੋਂ, ਤੇ ਜਿਹੜੇ ਸਾਹਮਣੇ ਬੈਠੇ ਬੱਚੇ ਹੈਗੇ ਆ, ਉਹਦੇ ਵਿੱਚੋਂ ਕੁਝ ਪਰਸੈਂਟ ਜ਼ਰੂਰ ਦਿਮਾਗ ਦੇ ਵਿੱਚ ਆਪਣੇ ਬਿਠਾਉਂਦੇ ਆ ਕਿ ਅਸੀਂ ਵੀ ਕਿਸੇ ਦਿਨ ਉੱਥੇ ਖੜੇ ਹੋਣਾ ਹੈ ਜਾ ਕੇ।
ਜੀ, ਬਿਲਕੁਲ ਜੀ, ਖੜੇ ਹੋਣਾ ਹੈ। ਪ੍ਰਿੰਸੀਪਲ ਮੈਡਮ ਦਾ ਕਹਿਣਾ ਕਿ ਬੱਚਿਆਂ ਦੇ ਵਿੱਚ ਪ੍ਰੇਰਨਾ ਆਉਂਦੀ ਹੈ ਕਿ ਜੇ ਇਸ ਲੜਕੀ ਨੇ ਜਾਂ ਇਸ ਲੜਕੇ ਨੇ, ਸਾਡੇ ਕਲਾਸ ਫੈਲੋ ਨੇ ਇੰਨੀ ਵੱਡੀ ਉਪਲਬਧੀ ਹਾਸਲ ਕੀਤੀ ਹੈ, ਆਪਾਂ ਵੀ ਕੋਸ਼ਿਸ਼ ਕਰੀਏ ਉਸ ਉਪਲਬਧੀ ਦੇ ਉੱਤੇ ਜਾਣ ਦੀ। ਹੁਣ ਤੁਹਾਨੂੰ ਮਿਲਾਉਂਦੇ ਹਾਂ ਸਭ ਤੋਂ ਬਾਅਦ ਇੱਕ ਉਹਨਾਂ ਦੇ ਜਿਹੜੇ ਗੁਰੂ ਨੇ, ਇਸ ਬੱਚੀ ਦੇ ਗੁਰੂ ਨੇ, ਜਿਹੜੇ ਨਾਟਸ਼ਾਲਾ ਦੇ ਵਿੱਚ ਭਾਗ ਵੀ ਲੈਂਦੇ ਨੇ, ਖੁਦ ਇਹਨਾਂ ਦੀ ਆਪਣੀ ਇੱਕ ਮੰਡਲੀ ਹੈ ਨਾਟਸ਼ਾਲਾ ਦੀ, ਉਹਨਾਂ ਨਾਲ ਗੱਲ ਕਰਦੇ ਆ ਕਿ ਉਹਨਾਂ ਨੂੰ ਕਿੰਨਾ ਕੁ ਮਾਣ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੇਲ ਸ਼ਾਮਨਗਰ।
ਗੁਰਮੇਲ ਜੀ, ਬੱਚੀ ਤੁਹਾਡੀ ਸਟੂਡੈਂਟ ਆ, ਨਾਟਸ਼ਾਲਾ ਦੇ ਵਿੱਚ ਤੀਜਾ ਸਥਾਨ ਸਾਰੇ ਹਿੰਦੁਸਤਾਨ ਤੋਂ ਲੈ ਕੇ ਆਈ ਹੈ।
ਹਾਂਜੀ।
ਕਿੰਨਾ ਕੁ ਮਾਣ ਮਹਿਸੂਸ ਕਰਦੇ?
ਸਰ, ਬਹੁਤ ਖੁਸ਼ੀ ਹੁੰਦੀ ਹੈ ਵੀ ਸਾਡਾ ਪੂਰੇ ਭਾਰਤ ਪੱਧਰ ਵਿੱਚ ਸਾਡਾ ਬੱਚਾ ਜਿਹੜਾ ਆ, ਉਹ ਆਪਣੇ ਸਕੂਲ ਦਾ, ਆਪਣੇ ਜ਼ਿਲ੍ਹੇ ਦਾ, ਪੰਜਾਬ ਦਾ ਨਾਮ ਰੋਸ਼ਨ ਕਰਕੇ ਆਉਂਦਾ ਹੈ, ਪੰਜਾਬ ਦੀ ਪ੍ਰਤੀਨਿਧਤਾ ਕਰਦਾ ਹੈ, ਤੇ ਉਹ ਵੀ ਇੱਕ ਸਰਕਾਰੀ ਸਕੂਲ ਦੇ ਵਿਦਿਆਰਥੀ ਹੋਣ ਦੇ ਨਾਤੇ, ਵੀ ਜਿਨ੍ਹਾਂ ਨੂੰ ਆਮ ਕਰਕੇ ਸਰਕਾਰੀ ਸਕੂਲਾਂ ਦੇ ਬਾਰੇ 'ਚ ਕਈ ਗੱਲਾਂ ਬਣਾਈਆਂ ਜਾਂਦੀਆਂ, ਤੇ ਜਦੋਂ ਸਰਕਾਰੀ ਸਕੂਲਾਂ ਦੇ ਬੱਚੇ ਨੈਸ਼ਨਲ ਪੱਧਰ ਤੇ ਜਾ ਕੇ ਅਚੀਵਮੈਂਟ ਕਰਦੇ ਆ, ਤੇ ਆਪਣੇ ਆਪ 'ਚ ਹੀ ਕਈ ਗੱਲਾਂ ਦਾ ਜਵਾਬ ਹੈ। ਸੋ ਮਾਣ ਤਾਂ ਮਹਿਸੂਸ ਹੋਏਗਾ ਹੀ।
ਬਿਲਕੁਲ ਮਾਣ ਮਹਿਸੂਸ ਹੁੰਦਾ ਗੁਰੂ ਨੂੰ ਖਾਸ ਕਰ, ਜਿਹਦੇ ਤੋਂ ਉਹ ਸਿੱਖਿਆ ਲੈ ਕੇ ਗਾਂਹ ਵਧੇ ਹੁਣ ਬੱਚਾ, ਉਸ ਨੂੰ ਤੇ ਸਭ ਤੋਂ ਜ਼ਿਆਦਾ ਮਾਣ ਹੁੰਦਾ ਹੈ। ਪਰ ਇਸ ਵੇਲੇ ਸਿਰਫ ਗੁਰੂ ਦੇ ਨਾਲ ਨਾਲ ਇਸ ਵੇਲੇ ਸਾਰੇ ਹਲਕਾ ਮਜੀਠਾ, ਸਾਰੇ ਪੰਜਾਬ ਨੂੰ ਮਾਣ ਹੈ, ਉਹਦੇ ਮਾਂ-ਬਾਪ ਨੂੰ ਮਾਣ ਹੈ ਕਿ ਸਾਡੀ ਧੀ, ਸਾਡਾ ਪੁੱਤਰ ਜਿਹੜਾ ਪਹਿਲੀ ਪੋਜੀਸ਼ਨ ਤੋਂ ਹੁੰਦਾ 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 ਨੈਸ਼ਨਲ ਦੇ ਉੱਤੇ ਪਹੁੰਚ ਗਿਆ, ਉੱਥੇ ਵੀ ਪੋਜੀਸ਼ਨ ਲੈ ਕੇ ਆਇਆ। ਇਹ ਵਾਕਈ ਹੀ ਮਾਣ ਵਾਲੀ ਗੱਲ ਹੈ। ਆਪਾਂ ਵੀ ਮਾਣ ਕਰਦੇ ਹਾਂ। ਸਾਡਾ PTC news ਵੀ ਉਸ ਬੱਚਿਆਂ ਨੂੰ ਵਧਾਈ ਦਿੰਦਾ ਹੈ ਤੇ ਗਾਂਹ ਵਧਣ ਦੀ ਪ੍ਰੇਰਨਾ ਵੀ ਦਿੰਦਾ ਹੈ ਕਿ ਗਾਂਹ ਵਧੇ ਤਾਂ ਜੋ ਸਾਡਾ ਨਾਂ ਰੋਸ਼ਨ ਕਰ ਸਕੇ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC news, Majitha.